ਉਹ ਜਿਹੜੀ ਉਧਰ ਵਿਧਾਨ ਸਭਾ ਚੱਲ ਰਹੀ ਹੈ, ਉਹ ਮੁੱਦਿਆਂ ਤੇ ਨਹੀਂ। ਤੁਸੀਂ ਇਹ ਦੱਸੋ ਕਿ ਮੁੱਦਾ ਉਹਨਾਂ ਨੇ ਕੀ ਲਿਆ ਸੀ ਕਿ ਪੁਨਰਵਾਸ ਜਿਹੜਾ ਅਸੀਂ ਕਰਾਂਗੇ। ਪੁਨਰਵਾਸ ਤਾਂ ਜਿਹੜਾ ਕਿਤੇ ਉਹਦੇ 'ਚ ਇੱਕ ਸ਼ਬਦ ਵੀ ਨਹੀਂ ਆਇਆ। ਉੱਥੇ ਸਵਾਏ ਕੇਂਦਰ ਨੂੰ ਨਿੰਦਣ ਤੋਂ, ਬੀਜੇਪੀ ਨੂੰ ਨਿੰਦਣ ਤੋਂ, ਨਰਿੰਦਰ ਭਾਈ ਮੋਦੀ ਜੀ ਨੂੰ ਨਿੰਦਣ ਤੋਂ ਇਲਾਵਾ, ਔਰ ਜਿਸ ਤਰ੍ਹਾਂ ਦੀ ਭਾਸ਼ਾ ਦਾ ਇਸਤੇਮਾਲ ਕਰਦੇ ਆ, ਜਿਹੜੀ ਵਿਧਾਨ ਸਭਾ 'ਚ ਅਨਪਾਰਲੀਮੈਂਟਰੀ ਲੈਂਗੁਏਜ ਹੁੰਦੀ ਆ, ਅਸੀਂ ਤਾਂ ਫੇਰ ਇੱਥੇ ਮਰਿਆਦਾਵਾਂ ਦਾ ਖਿਆਲ ਕਰਕੇ ਅਨਪਾਰਲੀਮੈਂਟਰੀ ਲੈਂਗੁਏਜ ਦਾ ਇਸਤੇਮਾਲ ਨਹੀਂ ਕੀਤਾ, ਪਰ ਉੱਥੇ ਉਹਨਾਂ ਨੇ ਉਹ ਵੀ ਕੀਤਾ। ਔਰ ਉਸ ਕਰਕੇ ਉਹਨਾਂ ਨੇ ਮੁੱਦਿਆਂ ਦੇ ਉੱਤੇ ਜਿਸ ਕਰਕੇ ਵਿਧਾਨ ਸਭਾ ਬੁਲਾਈ, ਉਹ ਤਾਂ ਹੈ ਹੀ ਨਹੀਂ ਸੀ। ਜਨਤਾ ਦਾ ਮੁੱਦਾ ਤਾਂ ਕੋਈ ਨਹੀਂ ਸੀ। ਜਨਤਾ ਤਾਂ ਅੱਜ ਆਫਤ ਦੇ ਵਿੱਚ ਫਸੀ ਹੈ। ਜਨਤਾ ਅੱਜ ਜਿਹੜੀ ਲੋੜ ਸਮਝਦੀ ਸੀ ਸਾਡੀ ਕੋਈ ਮਦਦ ਲਈ ਆਏਗਾ, ਮਦਦ ਦੇ ਲਈ ਤਾਂ ਕੋਈ ਆਇਆ ਨਹੀਂ। ਔਰ ਇਹ ਦੇਖ ਰਹੇ ਹਾਂ ਕਿ ਸਿਵਾਏ ਉਹਨਾਂ ਨੂੰ ਨਿੰਦਣ ਦੇ ਲਈ ਜਿਸ ਚੀਜ਼ ਨੂੰ ਅਸੀਂ ਈਵਨ then ਜਿੰਨਾ ਮਦਦ ਮੋਦੀ ਜੀ ਕਰ ਰਹੇ, ਆਪ ਆਏ, ਪੁੱਛਿਆ, ਚੀਫ ਸੈਕਟਰੀ ਨੂੰ ਪੁੱਛਿਆ, ਜੋ ਉਹਨਾਂ ਨੇ ਮੰਗਿਆ ਉਹ ਦਿੱਤਾ। ਉਸ ਤੋਂ ਬਾਅਦ 34 ਮੰਤਰੀ ਹੁਣ ਤੱਕ ਪੰਜਾਬ ਦੇ ਇਕੱਲੇ ਇਕੱਲੇ ਏਰੀਏ ਦੇ ਵਿੱਚ ਆ ਚੁੱਕੇ ਆ, ਹਲੇ ਹੋਰ ਆਣੇ ਆ। ਸੋ ਇਸ ਕਰਕੇ ਮਤਲਬ ਕਿਤੇ ਨਾ ਕਿਤੇ ਕੇਂਦਰ ਦੀ ਸਰਕਾਰ ਨੂੰ ਚਿੰਤਾ ਹੈ ਦੇਸ਼ ਦੇ ਕਿਸਾਨਾਂ ਦੀ। ਜਿਸ ਤਰ੍ਹਾਂ ਦੀਆਂ ਕਿਸਾਨਾਂ ਦੀਆਂ ਫਸਲਾਂ, ਜ਼ਮੀਨਾਂ ਹੀ ਹੈ ਨਹੀਂ ਉੱਥੇ, ਹੁਣ ਰੁੜ ਗਈਆਂ, ਉਹਦਾ ਜ਼ਿੰਮੇਵਾਰ ਕੋਈ ਹੈ ਤਾਂ ਉਹ ਆਪਦਾ ਦੀ ਸਰਕਾਰ ਹੈ। ਔਰ ਇਹ ਜਿਹੜਾ ਉਹਨਾਂ ਨੇ ਉਹ ਸੈਸ਼ਨ ਬੁਲਾਇਆ, ਉਹ ਲੋਕਾਂ ਨੂੰ ਮੁੱਦਿਆਂ ਤੋਂ ਹਟਾ ਕੇ ਤੁਸੀਂ ਦੂਸਰੇ ਪਾਸੇ ਜਿਹੜਾ ਆ ਜਿਹੜੀ ਕਰਨ ਦਾ ਕੋਸ਼ਿਸ਼ ਕੀਤੀ ਆ। ਔਰ ਭਾਰਤੀ ਜਨਤਾ ਪਾਰਟੀ ਨੇ ਇੱਥੇ ਜਨਤਾ ਦੀ ਵਿਧਾਨ ਸਭਾ ਲਾ ਕੇ ਜਨਤਾ ਦੇ ਮੁੱਦਿਆਂ ਦੀ ਗੱਲ ਕੀਤੀ ਆ। ਔਰ ਇਹ ਤੁਸੀਂ ਦੇਖਦੇ ਹੋ ਕਿ ਜਿਹੜੇ ਇੱਕ ਵੀ ਮੁੱਦਾ ਐਸਾ ਨਹੀਂ ਉਠਾਇਆ ਗਿਆ ਜਿਹੜਾ ਜਨਤਾ ਦਾ ਨਾ ਹੋਵੇ। ਸੋ ਜਨਤਾ ਦੀ ਵਿਧਾਨ ਸਭਾ 'ਚ ਜਨਤਾ ਦੇ ਮੁੱਦਿਆਂ ਨੂੰ, ਜਿਨ੍ਹਾਂ ਦੇ ਉੱਤੇ ਸਰਕਾਰ ਨੇ ਅਣਗੌਲਿਆਂ ਕੀਤਾ, ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਆਪਣਾ ਫਰਜ਼ ਬਣਾ ਸਮਝੋ। ਇਹ ਆਪਦਾ ਜਿਹੜੀ ਤੁਸੀਂ ਪੰਜਾਬ 'ਚ ਲੈ ਕੇ ਆਏ ਹੋ, ਪੰਜਾਬ ਦੀ ਆਪਦਾ ਜਿਹੜੀ ਤੁਸੀਂ ਲਿਆਂਦੀ, ਆਪ ਵੱਲੋਂ ਆਪ ਦੀ ਨਹੀਂ ਹੈ, ਇਹ ਆਪਦਾ ਵੱਲੋਂ ਆਪਦਾ ਲਿਆਂਦੀ ਗਈ ਹੈ। ਔਰ ਇਹ ਜਿਹੜੀ ਸਰਕਾਰ ਹੀ ਆਪਦਾ ਦੀ ਹੈ, ਇਸ ਕਰਕੇ ਇਹ ਜਨਤਾ ਦੀ ਜਿਹੜੀ ਆਵਾਜ਼ ਇੱਥੋਂ ਬਣਨ ਦੀ ਕੋਸ਼ਿਸ਼।
ਅੱਛਾ, ਜਿੱਥੇ ਤੁਸੀਂ ਗੱਲ ਕਰਦੇ ਹੋ ਵੀ ਇੱਥੇ ਉਹਨਾਂ ਵੱਲੋਂ ਇਲਜ਼ਾਮ ਵੀ ਲਗਾਏ ਜਾ ਰਹੇ ਨੇ ਵੀ 1600 ਕਰੋੜ ਰੁਪਏ ਦਿੱਤਾ ਗਿਆ ਪੰਜਾਬ ਨੂੰ ਤੇ ਜਿੱਥੇ 20,000 ਕਰੋੜ ਰੁਪਏ ਮੰਗ ਰੱਖੀ ਗਈ ਸੀ 16,000 ਦੀ।
ਦੇਖੋ, ਚੀਫ ਸੈਕਟਰੀ ਨੇ ਖੁਦ ਕਿਹਾ 13,299, ਮੇਰੇ ਕੋਲ ਡਾਟਾ ਪਿਆ, 13,299, ਭਾਵੇਂ 290 ਕਹਿ ਲਓ, 90 ਕਰੋੜ ਦੀ ਉਹਨਾਂ ਨੇ ਮੰਗ ਰੱਖੀ ਸੀ। ਔਰ ਉਹਨਾਂ ਨੇ ਪੁੱਛਿਆ ਕਿ ਤੁਹਾਡੇ ਕੋਲ ਡਿਜ਼ਾਸਟਰ ਦਾ ਪੈਸਾ ਕਿੰਨਾ ਪਿਆ? ਇਹਨਾਂ ਨੇ ਖੁਦ ਮੰਨਿਆ ਕਿ ਸਾਡੇ ਕੋਲ 12,000 ਕਰੋੜ ਰੁਪਈਆ ਪਿਆ, ਤੇ ਬਾਕੀ ਉਹਨਾਂ ਨੇ ਸਮਾਂ ਉਸ ਤੋਂ ਵੱਧ ਦਿੱਤਾ। 13,300 ਬਣਦਾ ਸੀ, ਉਹਨਾਂ ਨੇ 600 ਕਰੋੜ ਮੰਨੋ ਦਿੱਤਾ ਹੈ। ਸੋ ਇਹਨਾਂ ਦੀ ਲੋੜ ਤੋਂ ਵੱਧ ਦਿੱਤਾ ਆ। ਸੋ ਇਹ ਨਹੀਂ ਕਹਿ ਸਕਦੇ ਕਿ ਸਾਡੀ ਡਿਮਾਂਡ ਨਹੀਂ ਪੂਰੀ ਕੀਤੀ। ਇਹੀ ਜਿਹੜਾ ਆ ਲੋਕਾਂ ਨੂੰ ਮੁੱਦਿਆਂ ਤੋਂ ਭਟਕਾਉਣ ਦੇ ਲਈ ਇਹ ਜਿਹੜਾ ਉਹਨਾਂ ਨੇ ਸੈਸ਼ਨ ਲਿਆਂਦਾ ਆ, ਔਰ ਅਸੀਂ ਮੁੱਦਿਆਂ ਨੂੰ ਸਹੀ ਤਰੀਕੇ ਤੇ ਦਰਸਾਉਣ ਦੇ ਲਈ ਇਹ ਇੱਥੇ ਜਿਹੜਾ ਸੈਸ਼ਨ ਜਨਤਾ ਦਾ ਵਿਧਾਨ ਸਭਾ ਦੇ ਰਾਹੀਂ ਕੀਤਾ ਹੈ।
ਭੰਗਾ, ਜਿਹੜਾ ਸੈਸ਼ਨ ਹੋ ਰਿਹਾ, ਇੱਕ ਸਟੇਜ ਸ਼ੋਅ ਹੀ ਹੋ ਰਿਹਾ?
ਹਾਂਜੀ।
ਸਟੇਜ ਸ਼ੋਅ ਹੀ ਹੋ ਰਿਹਾ ਉਹ?
ਉਹ ਬਿਲਕੁਲ, ਉਹ ਤਾਂ ਡਰਾਮਾ ਹੈ।
ਮੈਂ ਤਾਂ ਪਹਿਲਾਂ ਕਿਹਾ ਉਹ ਡਰਾਮਾ ਹੈ। ਡਰਾਮਾ ਦੇ ਵਿੱਚ ਤੁਸੀਂ ਲਿਆਂਦਾ ਤਾਂ ਵਿਸ਼ਾ ਸੀਗਾ ਕਿ ਪੁਨਰਵਾਸ, ਕਿ ਅਸੀਂ ਲੋਕਾਂ ਦਾ ਮੁੜ ਵਸੇਵਾ ਜਿਹੜਾ ਕਰਾਂਗੇ, ਰੀਹੈਬਿਲਿਟੇਸ਼ਨ ਕਰਾਂਗੇ। ਔਰ ਰੀਹੈਬਿਲਿਟੇਸ਼ਨ ਲਈ ਇੱਕ ਸ਼ਬਦ ਵੀ ਕਿਤੇ ਤੁਸੀਂ ਬੋਲਿਆ ਦੇਖਿਆ ਹੋਵੇ ਤਾਂ ਸਾਨੂੰ ਦੱਸ ਦਿਓ। ਮੈਂ ਤਾਂ ਕੱਲ੍ਹ ਪੂਰਾ ਪਰਸੋਂ ਸੁਣਿਆ, ਉਹਦੇ 'ਚ ਤਾਂ ਕਿਤੇ ਵੀ ਰੀਹੈਬਿਲਿਟੇਸ਼ਨ ਨਾਂ ਦੀ ਚੀਜ਼ ਹੀ ਨਹੀਂ ਆਈ, ਜਦਕਿ ਮਹਿਕਮੇ ਉਹਨਾਂ ਕੋਲ ਕੁਛ ਜਿਹੜੇ ਸੀ, ਜਿਨ੍ਹਾਂ ਨੇ ਆਪਣੇ ਫਰਵਰੀ 'ਚ ਮੀਟਿੰਗ ਕਰਨੀ ਸੀ ਵੀ ਮੈਨੇਜਮੈਂਟ ਦੀ, ਉਹਨਾਂ ਨੇ ਤਾਂ ਕੀਤੀ ਨਹੀਂ। ਉਹਨਾਂ ਨੇ ਜਿਹੜੀ ਕਰਨੀ ਚਾਹੀਦੀ ਸੀ ਉਹ ਆਪ ਕੰਮ ਨਹੀਂ ਕਰ ਰਹੇ, ਕਿਉਂਕਿ ਹਰ ਸਾਲ ਫਰਵਰੀ ਦੇ ਮਹੀਨੇ 'ਚ ਮੀਟਿੰਗ ਹੁੰਦੀ ਆ ਔਰ ਮੀਟਿੰਗ ਦੇ ਵਿੱਚ ਇਹ ਤੈਅ ਹੁੰਦਾ ਕਿ ਕਿੱਦਾਂ ਕਿੱਦਾਂ ਡਿਜ਼ਾਸਟਰ ਮੈਨੇਜਮੈਂਟ ਕਰਨੀ ਹੁੰਦੀ। ਜ਼ਿਲ੍ਹਿਆਂ ਦੇ ਵਿੱਚ ਕੋਈ ਡਿਜ਼ਾਸਟਰ ਮੈਨੇਜਮੈਂਟ ਦੀਆਂ ਫਰਜ਼ੀ ਜਿਹੜੀਆਂ ਬਣਾਈਆਂ ਆ, ਜਿਹੜੀਆਂ ਉਹਨਾਂ ਨੇ ਡਿਫੈਂਸ, ਸੋਸ਼ਲ ਡਿਫੈਂਸ ਜਾਂ ਉਹ ਦੂਸਰੀਆਂ ਬਣਾਈਆਂ, ਔਰ ਉਹਨਾਂ 'ਚ ਇੱਕ ਵੀ ਬੰਦਾ ਟ੍ਰੇਨਡ, ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦੇ ਅਨੁਸਾਰ ਟ੍ਰੇਨਡ ਹੋਵੇ, ਇਸ ਵਕਤ ਮੈਨੂੰ ਦਿਖਾਈ ਨਹੀਂ ਦਿੱਤਾ। ਸੋ ਉਹ ਮੁੱਦਿਆਂ ਤੋਂ ਭਟਕਾ ਕੇ, ਲੋਕਾਂ ਨੂੰ ਗੁੰਮਰਾਹ ਕਰਕੇ ਉਸ ਅਸਲ ਮੁੱਦੇ ਤੋਂ ਭਟਕਾਉਣਾ ਹੈ ਇਹਦਾ ਮਕਸਦ, ਜਿਹੜਾ ਕਿ ਅਸੀਂ ਇੱਥੇ ਜਨਤਾ ਦੀ ਵਿਧਾਨ ਸਭਾ ਰਾਹੀਂ ਉਹ ਜਨਤਾ ਦੇ ਮੁੱਦਿਆਂ ਦੇ ਉੱਤੇ ਗੱਲ ਕਰਦੇ ਹੋਏ ਇੱਥੇ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ।